On air ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਵਰਸ਼ਾ। ਖਬਰ ਸਾਂਝੀ ਕਰ ਰਿਹਾ ਜਲੰਧਰ ਦੀ, ਜਿੱਥੇ ਕੁਝ ਲੋਕ ਭਗਵਾਨ ਤੱਕ ਨੂੰ ਨਹੀਂ ਬਖਸ਼ੇ, ਉਹਨਾਂ ਦੀ ਮੂਰਤੀ ਨੂੰ ਖੰਡਿਤ ਕਰ ਰਹੇ ਹਨ, ਭੰਨ ਤੋੜ ਕੀਤੀ ਗਈ ਹੈ। ਤਾਂ ਮਾਮਲਾ ਦੱਸ ਦਈਏ ਕਿ ਮਾਮਲਾ ਜਲੰਧਰ ਦਾ ਹੈ, ਜਿੱਥੇ ਸ਼ਨੀ ਦੇਵ ਦੀ ਮੂਰਤੀ ਦੇ ਨਾਲ ਭੰਨ ਤੋੜ ਕੀਤੀ ਗਈ, ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ। ਤਸਵੀਰਾਂ ਵੀ ਤੁਹਾਨੂੰ ਉਸ ਦੀਆਂ ਸਾਂਝੀਆਂ ਕਰ ਰਹੇ ਹਾਂ। ਤੇ ਹਿੰਦੂ ਸੰਗਠਨਾਂ ਵੱਲੋਂ ਜਿਹੜਾ ਕਾਫੀ ਜ਼ਿਆਦਾ ਰੋਸ ਜਤਾਇਆ ਜਾ ਰਿਹਾ ਹੈ, ਗੁੱਸਾ ਜ਼ਾਹਿਰ ਕਰ ਰਹੇ ਹਨ ਤੇ ਉਹ ਵੀ ਜੋ ਹਨ ਮੌਕੇ ਤੇ ਪਹੁੰਚੇ ਹਨ। ਮੌਕੇ ਤੇ ਹੀ ਪੁਲਿਸ ਵੀ ਪਹੁੰਚੀ, ਉਹਨਾਂ ਵੱਲੋਂ ਜੇ ਪੁਲਿਸ ਨੂੰ ਕਾਲ ਕੀਤਾ ਗਿਆ ਤੇ ਪੁਲਿਸ ਵੀ ਮੌਕੇ ਤੇ ਹੀ ਪਹੁੰਚੀ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਅੱਗੇ ਜਾਂਚ ਕੀਤੀ ਜਾ ਰਹੀ ਹੈ। ਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜੋ ਘਟਨਾ ਹੈ, ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਤੇ ਸੀਸੀਟੀਵੀ ਵਿੱਚ ਕੁਝ ਬੱਚੇ, ਕੁਝ ਜਵਾਕ ਜੋ ਹਨ ਉਹ ਮੂਰਤੀ ਦੇ ਨਾਲ ਛੇੜਛਾੜ ਕਰਦੇ ਹੋਏ ਨਜ਼ਰ ਆ ਰਹੇ ਹਨ। ਤਾਂ ਤਸਵੀਰਾਂ ਵੀ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਸ਼ਨੀਦੇਵ ਮੰਦਿਰ ਦੀਆਂ, ਜਿੱਥੇ ਸ਼ਨੀਦੇਵ ਦੀ ਮੂਰਤੀ ਦੇ ਨਾਲ ਭੰਨਤੋੜ ਕੀਤੀ ਗਈ ਹੈ, ਉਹਨਾਂ ਦੀ ਮੂਰਤੀ ਨੂੰ ਖੰਡਿਤ ਕੀਤਾ ਗਿਆ। ਤਾਂ ਦੱਸ ਦਈਏ ਕਿ ਜਲੰਧਰ ਦੇ ਪਿੰਡ ਭੋਜੋਵਾਲ ਵਿੱਚ ਬੁੱਧਵਾਰ ਦੁਪਹਿਰ ਨੂੰ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਮੰਦਿਰ ਦੇ ਵਿੱਚ ਸ਼ਨੀਦੇਵ ਮਹਾਰਾਜ ਜੀ ਦੀ ਮੂਰਤੀ ਦੇ ਨਾਲ ਭੰਨਤੋੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਦੱਸ ਦਈਏ ਕਿ ਉਹਨਾਂ ਦੀ ਮੂਰਤੀ ਦੇ ਨਾਲ ਕਾਫੀ ਜ਼ਿਆਦਾ ਭੰਨਤੋੜ ਕੀਤੀ ਗਈ ਹੈ ਤੇ ਸ਼ਨੀਦੇਵ ਜੀ ਦੀ ਬੇਅਦਬੀ ਦੀ ਸੂਚਨਾ ਮਿਲਦੇ ਹੀ ਹਿੰਦੂ ਸੰਗਠਨ ਵੀ ਮੌਕੇ ਤੇ ਪਹੁੰਚੀ ਤੇ ਉਹਨਾਂ ਨੇ ਪੁਲਿਸ ਨੂੰ ਵੀ ਮੌਕੇ ਤੇ ਹੀ ਸੂਚਿਤ ਕੀਤਾ। ਪੁਲਿਸ ਵੀ ਮੌਕੇ ਤੇ ਹੀ ਪਹੁੰਚੀ ਤੇ ਉਹਨਾਂ ਦੇ ਵੱਲੋਂ ਇਸ ਮਾਮਲੇ ਦੀ ਅੱਗੇ ਜਾਂਚ ਕੀਤੀ ਜਾ ਰਹੀ ਹੈ। ਅੱਗੋਂ ਇਸ ਮਾਮਲੇ ਤੇ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਆਪ ਹੀ ਸੁਣ ਲਓ।
ਜੈ ਸ਼੍ਰੀ ਰਾਮ ਜੀ। ਅੱਜ ਜਿਹੜਾ ਮੰਦਿਰ ਦੇ ਵਿੱਚ ਮੂਰਤੀਆਂ ਦੀ ਤੋੜ-ਫੋੜ ਕੀਤੀ ਗਈ ਹੈ, ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ Punjab ਚੇਅਰਮੈਨ, ਇਸ ਦੀ ਕੜੇ ਸ਼ਬਦਾਂ ਨਾਲ ਨਿੰਦਿਆ ਕਰਦਾ ਹਾਂ ਤੇ ਜਿਨ੍ਹਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਮੈਂ ਚਾਹਾਂਗਾ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਸੁਣਨ ਚ ਆਇਆ ਕਿ ਕੁਝ ਬੱਚੇ ਆ, ਬੱਚਿਆਂ ਦੇ ਪਿੱਛੇ ਮਾਈਂਡ ਕਿਹਦਾ ਹੈ, ਉਸ ਨੂੰ ਮੈਂ ਚਾਹਾਂਗਾ ਪ੍ਰਸ਼ਾਸਨ ਉਹਨਾਂ ਨੂੰ ਮਾਂ-ਬਾਪ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਇੱਦਾਂ ਦੀ ਹੋਣੀ ਹੋਣੀ ਘਟਨਾ ਅੱਗੋਂ ਕਿਸੇ ਧਰਮ ਦਾ ਵੀ ਮਜ਼ਾਕ ਨਾ ਬਣਾਇਆ ਜਾ ਸਕੇ। ਧਰਮ ਦੀ ਬੇਅਦਬੀ, ਇਸ ਚੀਜ਼ ਦੀ ਸਾਡੇ ਤਹਿ ਦਿਲੋਂ ਸਾਨੂੰ ਇਸ ਚੀਜ਼ ਦਾ ਦੁੱਖ ਹੈ। ਮੇਰੇ ਨਾਲ ਰੋਹਿਤ ਦੱਤਾ ਜੀ ਖੜ੍ਹੇ ਨੇ। ਅਸੀਂ ਜਦੋਂ ਸਾਨੂੰ ਪਤਾ ਲੱਗਾ ਕਿ ਇੱਥੇ ਅਸੀਂ ਕਿ ਇੱਥੇ ਤੁਰੰਤ ਪਹੁੰਚੇ ਹਾਂ, ਪਰ ਮਨ 'ਚ ਇੱਕ ਸਾਡਾ ਜਿਹੜਾ ਖੂਨ ਆ ਖੌਲਦਾ ਪਿਆ ਵਾ ਕਿ ਸਾਡੇ ਹਿੰਦੂ ਧਰਮ ਦੇ ਉੱਤੇ ਹਮੇਸ਼ਾ ਇੱਦਾਂ ਦੀਆਂ ਟਿੱਪਣੀਆਂ ਜਾਂ ਇੱਦਾਂ ਦੀ ਹਰਕਤਾਂ ਕਿਉਂ ਕੀਤੀ ਜਾਂਦੀਆਂ।
ਕਿਉਂਕਿ ਲੋਕ ਜਿਹੜੇ ਨੇ, ਆਸ-ਪਾਸ ਦੇ ਲੋਕ ਨੇ, ਸੜਕਾਂ ਦੇ ਉੱਤੇ ਉਤਰ ਆਏ ਨੇ, ਠੀਕ ਹੈ। ਜੇਕਰ ਮੰਦਿਰ ਦੇ ਹਾਲਾਤ ਦੀ ਗੱਲ ਕਰੀਏ ਤਾਂ ਅੰਦਰ ਸ਼ਿਵਾਲੇ ਦੇ ਵਿੱਚ ਵੀ ਜਿਹੜਾ ਆ ਕਾਫੀ ਤੋੜਪਣ ਕੀਤੀ ਹੋਈ ਹੈ। ਕੀ ਲੱਗਦਾ ਕਿ ਇਹਨੂੰ ਕਿ Punjab ਦਾ ਜਿਹੜਾ ਮਾਹੌਲ ਹੈ ਫੇਰ ਤੋਂ ਖਰਾਬ ਕਰਨ ਦੀ ਕੋਸ਼ਿਸ਼?
ਦੇਖੋ ਜੀ, ਬਿਲਕੁਲ ਜੀ ਬਿਲਕੁਲ। ਦੇਖੋ ਕਿ Punjab ਦਾ ਮਾਹੌਲ ਜਿਹੜਾ ਕਿ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਕਿ ਅੱਜ ਸਾਰਾ ਪਿੰਡ ਇਕੱਤਰ ਹੋਇਆ ਪਿਆ ਵਾ, ਉੱਤੋਂ ਕੀ ਦੇਖੋ ਸਾਡੇ ਸ਼ਨੀ ਦੇਵ ਮਹਾਰਾਜ ਦੀ ਮੂਰਤੀ ਬਿਲਕੁਲ ਤੋੜੀ ਗਈ ਹੈ। ਇਹ ਪੂਰੀ ਸੋਚੀ ਸਮਝੀ ਸਾਜ਼ਿਸ਼ ਨਾਲ ਕੀਤੀ ਗਈ ਹੈ। ਸਾਡੇ ਜਿਹੜੇ ਕਿ ਸ਼- ਸ਼ਿਵਲਿੰਗ ਹੈ, ਉਹਦਾ ਵੀ ਬੇਅਦਬੀ ਕੀਤੀ ਗਈ ਹੈ, ਹੋਰ ਵੀ ਸਾਰਾ ਭੰਨ ਤੋੜ ਕੀਤੀ ਗਈ ਹੈ। ਅਸੀਂ ਚਾਹਾਂਗੇ ਕਿ ਜਿਹੜੇ ਕਿ ਜੋ ਵੀ ਇਹਦੇ 'ਚ ਵਿਅਕਤੀ ਹੈ, ਅਗਰ ਛੋਟੇ ਬੱਚੇ ਵੀ ਹੈ ਤਾਂ ਉਹਨਾਂ ਦੇ ਮਾਂ-ਬਾਪ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਕਿ ਹੋਣੀ ਚਾਹੀਦੀ ਹੈ। ਅਗਰ ਜੇਕਰ ਪ੍ਰਸ਼ਾਸਨ ਇਹ ਕਾਰਵਾਈ ਨਹੀਂ ਕਰਦਾ ਤੇ ਅਸੀਂ ਸ਼ਿਵ ਸੈਨਾ ਸਮਾਜਵਾਦੀ ਜਿੰਨੇ ਵੀ ਸਾਡੇ ਨਾਲ ਜਿਹੜੇ ਪਿੰਡ ਦੇ ਮੋਹਤਬਰ ਸੱਜਣ ਦੇ ਚੱਲਣਗੇ ਤਾਂ ਠੀਕ ਹੈ, ਨਹੀਂ ਤਾਂ ਸਾਰੇ ਹਿੰਦੂ ਸੰਗਠਨ ਕਰਕੇ ਅਸੀਂ ਰੋਡ ਜਾਮ ਕਰਾਂਗੇ।
ਉੱਥੇ ਮੁੰਡਾ ਹਰ ਰੋਜ਼ ਸਾਢੇ ਚਾਰ ਚਾਰ ਵਜੇ ਸਫਾਈ ਕਰਨ ਆਉਂਦਾ ਮੰਦਰ ਦੀ, ਤੇ ਉਹਦਾ ਫੋਨ ਆਇਆ ਕਿ ਪੰਡਿਤ ਜੀ, ਮੰਦਰ ਦੇ ਵਿੱਚ ਮੂਰਤੀਆਂ ਟੁੱਟ ਗਈਆਂ। ਤੇ ਜਦੋਂ ਮੈਂ ਆਇਆ, ਮੈਂ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਆਇਆ ਤੇ ਕਮੇਟੀ ਮੈਂਬਰ ਵੀ ਨਾਲ ਲੈ ਕੇ ਆਇਆ, ਤੇ ਆ ਕੇ ਆ ਦੇਖਿਆ, ਦੇਖੋ ਜੀ ਮੂਰਤੀ ਆਹ ਟੁੱਟੀ ਵੀ, ਉਹ ਥੱਲੇ ਗਿਰੀ ਵੀ ਹੈ ਜੀ।
ਜੀ। ਹੂੰ ਹੂੰ
ਤੇ ਅੰਦਰ ਦੇਖਿਆ ਤੇ ਅਸੀਂ ਅਹ, ਥਾਣੇਦਾਰ ਸਾਹਿਬ ਨੂੰ ਫੋਨ ਕੀਤਾ ਤੇ ਉਹ ਆਏ ਹੈ ਜੀ। ਹੁਣ ਜੀ ਦੇਖਦੇ ਕੀ ਕਹਿੰਦੇ ਆ ਜੀ।
ਕੌਣ ਸੀਗਾ ਉਹ ਲੜਕਾ ਜਿਹੜਾ ਇੱਥੇ ਸੇਵਾ ਕਰਨ ਆਉਂਦਾ ਸੀਗਾ ਤੇ?
ਉਹ ਸਾਡੇ ਮਤਲਬ ਕਮੇਟੀ ਮੈਂਬਰ ਹੈ ਜੀ।
ਅੱਛਾ ਜੀ।
ਉਹ ਹਰ ਰੋਜ਼ ਸ਼ਾਮ ਨੂੰ ਉਹਨੇ ਸਫਾਈ ਕਰਨ ਆਉਣਾ ਹੀ ਆਉਣਾ। ਦਲੀਪ ਹੈ ਜੀ ਉਹਦਾ ਨਾਮ ਮੁੰਡੇ ਦਾ ਜੀ, ਤੇ ਇੱਥੇ ਹੀ ਹੈ ਜੀ ਆਪਣੇ ਕੋਲ।
ਅੱਛਾ ਜੀ। ਅੱਜ ਵੀ ਉਹਨਾਂ ਵੱਲੋਂ ਦੇਖਿਆ ਗਿਆ?
ਹਾਂਜੀ ਹਾਂਜੀ, ਉਹਨਾਂ ਨੇ ਫੋਨ ਕੀਤਾ ਜੀ ਵੀ ਪੰਡਿਤ ਜੀ ਆਇਓ ਮਾੜਾ ਜਿਹਾ ਮੰਦਰ ਵੀ ਆ ਦੇਖੋ ਜੀ ਕੀ ਹੋ ਗਿਆ।
ਜੀ। ਹੂੰ
ਉਹ ਡਰ ਗਿਆ ਜੀ, ਤੇ ਉਹ ਡਰ ਦੇ ਮਾਰੇ ਉਹਨੇ ਸਾਨੂੰ ਫੋਨ ਕੀਤਾ ਜੀ।
ਜੀ।
ਅਸੀਂ ਸਾਰੇ ਫਿਰ ਇਕੱਠੇ ਹੋ ਗਏ ਜੀ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹਾਲਾਤ ਦੇਖਦੇ ਹੋ ਉੱਥੇ ਮੰਦਿਰ ਦੇ ਵਿੱਚ ਪਹੁੰਚ ਕੇ?
ਹਾਲਾਤ ਇਹੀ ਦੇਖਦੇ ਵੀ ਕਿਸੇ ਨੇ ਇਹ ਮਤਲਬ ਕਿ ਜੋ ਵੀ ਕੀਤਾ ਏ, ਅਸੀਂ ਦੇਖਿਆ ਵੀ ਇਹ ਕਿਸੇ ਨੇ ਸ਼ਰਾਰਤ ਕੀਤੀ ਹੈ ਜੀ, ਜੋ ਵੀ ਇਹ ਕੰਮ ਕੀਤਾ।
ਹੂੰ
ਕਦੇ ਪਹਿਲਾਂ ਸਾਡੇ ਮੰਦਿਰ 'ਚ ਕਦੇ ਹੋਇਆ ਨਹੀਂ। ਮੰਦਿਰ ਖੁੱਲ੍ਹਾ ਰਹਿੰਦਾ ਚੌਵੀ ਘੰਟੇ।
ਹੂੰ
ਅੰਦਰ ਅਸੀਂ ਮਾਤਾ ਦਾ ਮੰਦਿਰ ਬੰਦ ਰੱਖਦੇ ਹਾਂ ਇੱਥੇ, ਕਿਉਂਕਿ ਸਾਰੇ ਆਉਂਦੇ ਜਾਂਦੇ ਰਹਿੰਦੇ ਆ। ਇੱਥੇ ਕਦੇ ਇੱਦਾਂ ਦੀ ਕੋਈ ਵੀ ਗੱਲ ਨਹੀਂ ਹੋਈ।
ਹੂੰ
ਤੇ ਹਜੇ ਕੁਛ ਹੀ ਮਹੀਨੇ ਹੋਏ ਆ। ਭਾਜੀ, ਥੱਲੇ ਮੂਰਤੀ ਰੱਖੀ ਹੋਈ ਆ।
ਹੂੰ
ਭਾਜੀ, ਅਹ ਕੁਛ ਹੀ ਦਿਨ ਹੋਏ ਆ ਹਜੇ, ਅਹ ਮਤਲਬ ਕੁਛ ਹੀ ਮਹੀਨੇ ਹੋਏ ਆ ਅਸੀਂ ਮੂਰਤੀ ਸਥਾਪਨਾ ਕੀਤੀ ਸੀ। ਬੜੇ ਖੁਸ਼ ਆ, ਦੋਨੇ ਪਿੰਡ ਬੜੇ ਖੁਸ਼ ਆਉਂਦੇ ਜਾਂਦੇ, ਕਿਉਂਕਿ ਨਾਲ ਦੇ ਪਿੰਡ 'ਚ ਕੋਈ ਮੰਦਿਰ ਵੀ ਨਹੀਂ ਹੈਗਾ ਜੀ।
ਹੂੰ ਮੰਦਿਰ ਦੇ ਵਿੱਚ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ?
ਕੈਮਰੇ ਲੱਗੇ ਹੋਏ, ਪਰ ਉਸ ਟਾਈਮ ਲਾਈਟ ਨਹੀਂ ਸੀ। ਲਾਈਟ ਦਾ ਫਾਇਦਾ ਚੱਕ ਕੇ ਹੀ ਉਹ ਇਹ ਕੰਮ ਕਰਕੇ ਗਏ ਆ।
ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਣ?
ਆਲੇ ਦੁਆਲੇ ਲੱਗੇ ਹੋਏ, ਬਾਕੀ ਹੁਣ ਪੁਲਿਸ ਨੂੰ ਕਿਹਾ ਜੀ, ਦੇਖੋ ਕੀ ਕਰਦੇ ਆ ਜੀ ਕਾਰਵਾਈ।
ਹਾਂ, ਕੋਈ ਆਏ ਸ਼ੱਕੀ ਵਿਅਕਤੀ ਸੀਸੀਟੀਵੀ ਦੇ ਵਿੱਚ ਕੈਦ ਹੋਏ ਹੋਣ, ਕੋਈ ਸ਼ੱਕ ਹੋਵੇ?
ਅਹ ਸ਼ੱਕੀ 'ਚ ਦੋ ਆਏ ਆ ਜੀ, ਜਿਹੜੇ ਚੋਰੀ ਕਰਦੇ ਸੀ, ਹਨੂੰਮਾਨ ਜੀ ਦੀ ਮੂਰਤੀ ਤੋਂ ਚੋਰੀ ਕਰ ਰਹੇ ਸੀ।
ਅੱਛਾ ਜੀ, ਕੀ ਚੀਜ਼?
ਉਹ ਸਵਾ ਗਿਆਰਾਂ ਵਜੇ ਦਾ।
ਪੈਸੇ ਵਗੈਰਾ ਚੋਰੀ ਕਰ ਰਹੇ ਸੀ?
ਹਾਂਜੀ, ਉਹ ਪੈਸੇ ਚੋਰੀ ਕਰ ਰਹੇ ਸੀ ਤੇ ਉਹਨਾਂ ਨੇ ਸਾਰਾ ਦੇਖਿਆ ਵੀ ਹੈ ਜੀ।
ਹਾਂ।
ਆਹ ਝੰਡੇ ਨੂੰ ਜਿੱਦਾਂ ਹੱਥ ਲਾਉਂਦੇ ਸੀ, ਉਹ ਵੀਡੀਓ 'ਚ ਆਏ ਨੇ।
ਗੋਲਕ ਜਿਹੜੀ ਹੈ, ਗੋਲਕ ਹੁਣ ਟੁੱਟੀ ਹੋਈ ਹੈ ਜਿਹਦੇ ਵਿੱਚ ਤੁਸੀਂ ਕਿਹਾ ਕਿ ਪੈਸੇ।
ਗੋਲਕ ਨਹੀਂ ਸੀ ਇਹ, ਗੋਲਕ ਅਸੀਂ ਪੈ ਅੰਦਰ ਰੱਖ ਲੈਂਦੇ ਹਾਂ ਜੀ, ਪੈਸੇ ਅਸੀਂ ਅੰਦਰ ਚੱਕ ਲੈਂਦੇ ਹਾਂ।
ਅੱਛਾ ਜੀ। ਹੂੰ
ਜਿਹੜੇ ਦਿਨੇ ਚੜ੍ਹ ਜਾਂਦੇ ਆ, ਉਹ ਸ਼ਾਮ ਨੂੰ ਆ ਕੇ ਅਸੀਂ ਲੈਂਦੇ, ਕਿਉਂਕਿ ਕੈਮਰਾ ਲੱਗਿਆ ਹੋਇਆ ਜੀ।
ਹੂੰ
ਪਰ ਉਹ ਜਿਹੜੇ ਹਨੂੰਮਾਨ ਜੀ ਦੀ ਮੂਰਤੀ ਨੂੰ ਜਿੱਦਾਂ ਅੱਜ ਕੱਲ੍ਹ ਲੋਕ ਸੰਧੂਰ ਵਾਲੀ ਮੂਰਤੀ ਨੂੰ ਲਾ ਦਿੰਦੇ ਆ ਜੀ, ਇੱਦਾਂ ਉਹ ਲੱਗੇ ਹੋਏ ਸੀ, ਉਹ ਅਸੀਂ ਉਤਾਰੇ ਨਹੀਂ।
ਹੂੰ
ਕੱਲ੍ਹ ਮੰਗਲਵਾਰ ਸੀ ਵੀ ਅੱਜ ਕਰਾਂਗੇ ਸਫਾਈ, ਤੇ ਉਹ ਪਹਿਲਾਂ ਹੀ ਇਹ ਕੰਮ ਕਰ ਗਏ ਜੀ।
ਬਿਲਕੁਲ। ਮੌਕੇ ਦੇ ਉੱਤੇ ਪ੍ਰਸ਼ਾਸਨ ਪਹੁੰਚਿਆ, ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੁਣ ਤੱਕ ਪ੍ਰਸ਼ਾਸਨ?
ਬਾਕੀ ਤੇ ਹਜੇ ਤਾਂ ਜੀ ਕੁਛ ਨਹੀਂ ਜੀ, ਉਹ ਲਿਖ ਕਾਰਵਾਈ ਕਰਨ ਲੱਗੇ ਸੀ ਜੀ, ਤੇ ਮੈਂ ਕਿਹਾ ਵੀ ਇੱਦਾਂ ਕੁਛ ਨਹੀਂ ਕਰਨਾ, ਕਿਉਂਕਿ ਸਾਨੂੰ ਬੰਦੇ ਫੜੋ ਤਾਂ, ਕਿਉਂਕਿ ਪਹਿਲਾਂ ਵੀ ਇੱਦਾਂ ਦੀ ਅ, ਮੰਦਿਰ 'ਚ ਸਾਡੇ ਚੋਰੀਆਂ ਹੋ ਚੁੱਕੀਆਂ, ਕੋਈ ਵੀ ਇੱਦਾਂ ਦੀ ਕਾਰਵਾਈ।
ਹੂੰ ਕੀ ਲੱਗਦਾ ਕਿ Punjab ਦਾ ਜਿਹੜਾ ਮਾਹੌਲ ਹੈ ਫਿਰ ਤੋਂ ਵਿਗਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ, ਇਹ ਮਾਹੌਲ ਵਿਗਾੜਨ ਦੀ ਹੈ। ਸਾਡੇ ਪਿੰਡ ਦੀ ਕਦੇ ਇਹ ਚੀਜ਼ ਨਹੀਂ ਹੋਈ। ਸਰਪੰਚ ਸਾਹਿਬ ਖੜੇ ਆ, ਬਾਕੀ ਸਾਰੇ ਸਾਡੇ ਮੈਂਬਰ ਖੜੇ ਆ, ਕਦੇ ਵੀ ਇਹ ਚੀਜ਼ ਨਹੀਂ ਹੋਈ।
ਹੂੰ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਵੀ ਇਹ ਅ, ਕਾਰਵਾਈ ਕੀਤੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਚੱਕਿਆ ਜਾਵੇ।
ਘਟਨਾ ਜਿਹੜੀ ਵਾਪਰੀ ਹੈ, ਇਹ ਤਾਂ ਨਿੰਦਣਯੋਗ ਹੈ।
ਅ, ਦੂਸਰੀ ਗੱਲ ਹੈ, ਜਦ ਤੱਕ ਅਸੀਂ ਹੁਣ ਇਨਫੋਰਮੇਸ਼ਨ ਪੁਲਿਸ ਨੂੰ ਸੱਦਿਆ ਹੈਗਾ, ਡਿਪਟੀ ਸਾਹਿਬ ਕੁਲਵੰਤ ਸਿੰਘ ਜੀ ਵੀ ਆਏ ਆ, ਗੁਰਸ਼ਰਨ ਸਿੰਘ ਅ, ਪੁਲਿਸ ਸਟੇਸ਼ਨ ਪਤਾਰਾ ਇੰਚਾਰਜ ਉਹ ਵੀ ਆਏ ਨੇ, ਉਹਨਾਂ ਦੀ ਟੀਮ ਆਈ ਹੈ, ਦੇਖ ਰਹੀ ਹੈ।
ਜੀ। ਜੀ।
ਬਾਕੀ ਕੈਮਰਿਆਂ ਦੇ ਵਿੱਚ ਜਿਹੜੇ ਸੀਸੀਟੀਵੀ ਉਹਦੇ ਵਿੱਚ ਅਸੀਂ ਦੇਖਿਆ ਜਦ ਤੱਕ ਉਹਦੇ ਵਿੱਚ ਦੋ ਫਿਲਹਾਲ ਦੋ ਸ਼- ਇੱਕ ਦਸ ਬਾਰਾਂ ਸਾਲ ਦੇ ਬੱਚੇ ਦੋ ਨਜ਼ਰ ਆ ਰਹੇ ਆ, ਲੇਕਿਨ ਉਹ ਸਵਾ ਕੁ ਗਿਆਰਾਂ, ਸਾਢੇ ਗਿਆਰਾਂ ਵਜੇ ਦੀ ਅ, ਗੱਲ ਲੱਗਦੀ ਹੈ, ਪਰ ਵਿੱਚ ਥੋੜੀ ਦੇਰ ਬਿਜਲੀ ਗਈ ਹੈ, ਉਸ ਵੇਲੇ ਸੀ ਕੈਮਰੇ ਚੱਲ ਨਹੀਂ ਰਹੇ ਸੀ।
ਹੂੰ ਹੂੰ
ਉਹ ਟਾਈਮ ਮੇਰੇ ਖਿਆਲ ਸਵਾ ਕੁ ਇੱਕ ਦਾ ਅ, ਦੱਸ ਰਹੇ ਨੇ, ਤਾਂ ਉਹਦੇ ਵਿੱਚ ਸਾਨੂੰ ਕੋਈ ਜੇ ਕਲੀਅਰ ਨਹੀਂ ਹੋ ਰਿਹਾ। ਬਾਕੀ ਪੁਲਿਸ ਜਿਹੜੀ ਹੈ ਉਹ ਆਪਣੀ ਉਹਨੂੰ ਦੇਖ ਕੇ ਰਿਕਾਰਡਿੰਗ ਜਿਹੜੀ ਹੈ ਸੀਸੀਟੀਵੀ ਦੀ ਉਹਨੂੰ ਤਫਤੀਸ਼ ਹੁਣ ਕਰੇਗੀ। ਬਾਕੀ ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ ਵੀ ਤੁਹਾਡੀ ਕੀ ਅਗਲੀ ਕਾਰਵਾਈ, ਤੁਸੀਂ ਕੀ ਕਰ ਰਹੇ ਹੋ, ਕੀ ਮਤਲਬ ਤੁਸੀਂ ਇਸ- ਇਹਦੇ ਵਿੱਚੋਂ ਕੀ ਕੱਢ ਸਕਦੇ ਆ।
ਕੀ ਲੱਗਦਾ ਕਿੰਨੇ ਕੁ ਵਜੇ ਦੀ ਇਹ ਜਿਹੜੀ ਘਟਨਾ ਆ ਵਾਪਰੀ ਹੈ?
ਮੈਨੂੰ ਜਦੋਂ ਸਾਡੇ ਸਰਪੰਚ ਸਾਹਿਬਾ ਦੇ ਪ- ਪਤੀ ਹਰਮੇਸ਼ ਰਾਏ ਜੀ, ਇਹਨਾਂ ਨੇ ਸਾਡੀ ਅੱਜ ਮੀਟਿੰਗ ਸੀ ਪੰਚਾਇਤ ਘਰ ਵਿਖੇ, ਤਾਂ ਮੈਂ ਵੀ ਕਿਤੇ ਬਾਹਰ ਸੀਗਾ। ਜਦੋਂ ਮੈਂ ਆਇਆ ਤਾਂ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਪੰਚਾਇਤ ਘਰ ਪਹੁੰਚ ਗਿਆ, ਤੇ ਕਹਿੰਦੇ ਨਹੀਂ ਅਹ, ਪ੍ਰੇਮ ਜੀ, ਤੁਸੀਂ ਇੱਥੇ ਮੰਦਿਰ ਵਿੱਚ ਪਹੁੰਚੋ ਵੀ ਇੱਥੇ ਵਾਰਦਾਤ ਹੋਈ। ਉਸ ਵੇਲੇ ਤਾਂ ਸ- ਅਹ, ਅਹ, ਪੌਣੇ ਪੰਜ ਹੋ ਚੁੱਕੇ ਸੀ, ਪਰ ਵਾਰਦਾਤ ਜਿਹੜੀ ਲੱਗਦੀ ਹੈ ਚੋਰੀ ਦੇ, ਜਿਹੜੇ ਚੋਰੀ ਉਹ ਬੱਚੇ ਪੈਸੇ ਚੁੱਕ ਰਹੇ ਆ, ਉਹ ਸਵਾ ਕੁ ਗਿਆਰਾਂ, ਸਾਢੇ ਕੁ ਗਿਆਰਾਂ ਦੇ ਦਰਮਿਆਨ ਹੋਈ ਹੈ। ਔਰ ਜਿਹੜੀ ਉਹ ਵਾਰਦਾਤ ਮੂਰਤੀ ਤੋੜਨ ਦੀ ਹੈ, ਉਹ ਸਾਨੂੰ ਇੰਝ ਜਾਪਦਾ ਹੈ ਕਿ ਉਹ ਉਹਦੇ ਵਿੱਚ ਕੈਮਰਾ ਬਿਲਕੁਲ ਉਸ ਮੂਰਤੀ ਦੇ ਸਾਹਮਣੇ ਹੈ। ਇਹ ਦੇਖ ਰਹੇ ਹੋ, ਇਹ ਕੈਮਰਾ ਬਿਲਕੁਲ ਮੂਰਤੀ ਦੇ ਸਾਹਮਣੇ ਆ। ਇਹ ਉਸ ਵੇਲੇ ਮੂਰਤੀ ਵਿੱਚ ਆ ਨਹੀਂ ਰਿਹਾ, ਇਹ ਸੀਸੀਟੀਵੀ ਚ ਆ ਨਹੀਂ ਰਿਹਾ, ਇੱਟ ਮਾਰਦੇ ਜਾਂ ਜਿਹਦਾ ਵੀ ਤੋੜਿਆ।
ਜਦੋਂ ਦੀ ਇਹ ਘਟਨਾ ਹੈ। ਜੀ।
ਇਹ ਕਿਉਂ ਨਹੀਂ ਆ ਰਿਹਾ ਕਿ ਉਸ ਵੇਲੇ ਬਿਜਲੀ ਗਈ ਹੋਈ ਸੀ। ਬਿਜਲੀ ਗਈ ਹੋਈ ਦਾ ਮਤਲਬ ਦੱਸ ਰਹੇ ਆ, ਦੱਸਣ ਮੁਤਾਬਕ ਜਿਹੜੇ ਇੱਥੇ ਸਾਰੇ ਇਕੱਠੇ ਹੋਏ ਆ, ਕਿ ਸਵਾ ਕੁ ਇੱਕ ਵਜੇ ਦੇ ਬਿਜਲੀ ਗਈ ਹੈ, ਤੇ it means ਉਹ ਸਵਾ ਕੁ ਇੱਕ ਦੇ ਵਜੇ ਦੇ ਦਰਮਿਆਨ ਦੀ ਇਹ ਫੇਰ ਵਾਰਦਾਤ ਹੋਊਗੀ ਜਿਹੜੀ ਮੂਰਤੀ ਦੀ ਬੇਅਦਬੀ ਕੀਤੀ ਗਈ ਹੈ, ਮੂਰਤੀ ਨੂੰ ਤੋੜਿਆ ਗਿਆ।
ਹੂੰ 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 ਕੀ ਲੱਗਦਾ ਇਹੋ ਜਿਹੇ ਸ਼ਰਾਰਤੀ ਅਨਸਰ ਕਿਉਂ ਨਹੀਂ ਹਟਦੇ? ਹਮੇਸ਼ਾ ਜਿਹੜੇ ਆ ਮੰਦਰਾਂ ਨੂੰ ਜਾਂ ਧਾਰਮਿਕ ਸਥਲਾਂ ਨੂੰ ਹੀ ਜਿਹੜਾ ਆ ਟਾਰਗੇਟ ਕਿਉਂ ਕਰਦੇ ਨੇ?
ਦੇਖੋ, ਅਹ, ਸਾਡਾ Punjab ਦੇ ਵਿੱਚ ਜਿਹੜੀ ਸ਼ਾਂਤੀ ਹੈ ਅਹ, ਕਾਫੀ ਦੇਰ ਬਾਅਦ ਮਿਲੀ ਸੀਗੀ, ਲੇਕਿਨ ਪਤਾ ਨਹੀਂ, ਇਹ ਗੱਲ ਤੁਹਾਡੀ ਸਹੀ ਹੈ ਕਿ ਸ਼ਰਾਰਤੀ ਤੱਥ ਹੀ ਹੋ ਸਕਦੇ ਆ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਕੀਤੀ ਹੈ।
ਹੂੰ
ਕਦੀ ਅਹ, ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦਾ ਬੁੱਤ ਨੂੰ ਤੋੜ ਦੇਣਾ, ਉਸ ਕਮਿਊਨਿਟੀ ਨੂੰ ਅਹ, ਠੇਸ ਪਹੁੰਚਾਉਣਾ, ਉਹਨੇ ਆਪਣਾ ਕ- ਕਰਨਾ, ਕਦੀ ਮੰਦਰਾਂ ਦੇ ਵਿੱਚ, ਕਦੀ ਗੁਰਦੁਆਰੇ ਵਿੱਚ ਆਮ ਅ, ਘਟਨਾ ਆਉਂਦੀਆਂ ਰਹਿੰਦੀਆਂ ਹੈ, ਵਾਪਰਦੀਆਂ।
ਜੀ।
ਅਸੀਂ ਇਸ ਘਟਨਾ ਦੀ ਤਾਂ ਬਹੁਤ ਜੋ ਅ, ਪੁਰਜੋਰ ਤੇ ਨਗਰ ਪੰਚਾਇਤ ਅ, ਨਿੰਦ ਨਿੰਦਿਆ ਕਰਦੇ ਹਾਂ ਔਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਇਸ ਨੂੰ ਟਰੇਸ ਕਰਕੇ ਇਨਸਾਫ ਦਵਾਇਆ ਜਾਵੇ, ਤਾਂ ਜੋ ਕਿ ਕੱਲ੍ਹ ਨੂੰ ਹੋਰ ਜਿਹੜੇ ਸ਼ਰਾਰਤੀ ਹੈ ਅਨਸਰ ਉਹ ਇਸ ਤਰ੍ਹਾਂ ਦੀ ਵਾਰਦਾਤ ਨਾ ਕਰਨ।
ਜੀ, ਹੁਣ ਤੱਕ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਫੁਟੇਜ 'ਚ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਉਹ ਦਸ ਬਾਰਾਂ ਸਾਲ ਦੇ ਬੱਚੇ ਨਜ਼ਰ ਆ ਰਹੇ ਆ, ਬਾਕੀ ਹੋਰ ਕੋਈ ਸ਼ਰਾਰਤ, ਕਿਉਂਕਿ ਟੀ ਸੀਸੀਟੀਵੀ ਇੱਕ ਬਿਲਕੁਲ ਸ਼ਨੀ ਦੇਵ ਦੇ ਮੰਦਿਰ ਦੇ ਸਾਹਮਣੇ ਆ ਜਿੱਥੇ ਮੂਰਤੀ ਤੋੜੀ ਗਈ ਹੈ, ਉਹਦੇ ਵਿੱਚ ਕੁਝ ਨਜ਼ਰ ਨਹੀਂ ਆਇਆ।
ਠੀਕ।
ਉਹ ਨਜ਼ਰ ਕਿਉਂ ਨਹੀਂ ਆਇਆ? ਮੈਂ ਪੁੱਛਿਆ ਪੁਲਿਸ ਵਾਲਿਆਂ ਨੂੰ ਵੀ ਇਹ ਨਜ਼ਰ ਕਿਉਂ ਨਹੀਂ ਆ ਰਿਹਾ? ਉਹ ਕਹਿੰਦੇ ਵੀ ਇੱਥੇ ਅਹ, ਮ- ਸਾਨੂੰ ਲੱਗਦਾ ਕੈਮਰੇ ਬੰਦ ਹੋਏ ਆ, ਉਸ ਵੇਲੇ ਬਿਜਲੀ ਗਈ ਹੋਈ ਸੀਗੀ, ਇਨਵਰਟਰ ਨਹੀਂ ਹੈਗਾ ਮੰਦਿਰ ਦੇ ਵਿੱਚ, ਤੇ ਸ਼ਾਇਦ ਇਹ ਉਸ ਵੇਲੇ ਦੀ ਵਾਰਦਾਤ ਹੈ।
ਹੂੰ ਠੀਕ।
ਹੋ ਸਕਦਾ ਸ਼ਰਾਰਤੀ ਤੱਤ ਹੋਵੇ ਔਰ ਸ਼ਰਾਰਤੀ ਲੱਗਦੀ ਹੈ। ਬਾਕੀ ਬੱਚਿਆਂ ਨੇ, ਜੇ ਉਹ ਬੱਚੇ ਜਿਹੜੇ ਆ ਉਹਨਾਂ ਨੇ ਮੂਰਤੀ ਤੋੜਨ ਦਾ ਮੈਨੂੰ ਲੱਗਦਾ ਉਹ ਕੰਮ ਨਹੀਂ ਕਰ ਸਕਦੇ।
ਪ੍ਰਮੋਦ ਜੀ, ਅੱਜ ਜਿਹੜੀ ਮੰਦਿਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਕਿਵੇਂ ਦੇਖਦੇ ਹੋ?
ਇਹ ਕੋਈ ਸ਼ਰਾਰਤੀ ਅਨਸਰ ਹੈ ਜੀ, ਜਿਹੜੇ ਨੇ ਜਾਣ ਜੋ ਮੂਰਤੀ ਦੇ ਹਾਲਾਤ ਹੈ, ਇਹ ਜਾਣਬੁੱਝ ਕੇ ਸਾਰਾ ਕੰਮ ਕੀਤਾ ਗਿਆ ਕਿ ਪਿੰਡ ਦੇ Punjab ਦੇ ਮਾਹੌਲ ਖਰਾਬ ਕਰਨ ਵਾਸਤੇ।
ਹੂੰ ਜੀ।
ਉਹਨਾਂ ਨੇ ਸਾਰੀ ਜਾਣਬੁੱਝ ਕੇ ਇੱਕ ਸ਼ਰਾਰਤ ਕੀਤੀ ਗਈ ਹੈ ਔਰ ਪ੍ਰਸ਼ਾਸਨ ਨੂੰ ਖੜਾ ਹੈ, ਕਿਉਂਕਿ ਇਹ ਕੋਸ਼ਿਸ਼ ਕਰ ਰਹੇ ਹੈ ਜੀ, ਕੌਣ ਉਹ ਟਰੇਸ ਕਰ ਰਹੇ ਹੈ।
ਕਿਹੜੀ ਜਗ੍ਹਾ ਦੀ ਇਹ ਸਾਰੀ ਘਟਨਾ ਹੈ?
ਇਹ ਰਾਮਾ ਮੰਡੀ ਦੇ ਵਿੱਚ ਭੁੱਚੋਵਾਲ ਪਿੰਡ ਹੈ ਜੀ, ਉੱਥੇ ਦੀ ਘਟਨਾ।
ਹੂੰ ਕਿੰਨੇ ਕੁ ਵਜੇ ਦੀ ਘਟਨਾ, ਕੁਝ ਪਤਾ ਚੱਲਿਆ ਜੀ?
ਇਹ ਗਿਆਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ ਦੇ ਵਿੱਚ ਦੀ ਕਹਿ ਰਹੇ। ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਲੇਕਿਨ ਉਸ ਵੇਲੇ ਲਾਈਟ ਨਹੀਂ ਸੀਗੀ, ਜਿਸ ਕਰਕੇ ਪ੍ਰੋਪਰ ਇਨਵੈਸਟੀਗੇਸ਼ਨ ਨਹੀਂ ਹੋ ਪਾ ਰਹੀ।
ਕਿੰਨੀਆਂ ਮੂਰਤੀਆਂ ਜਿਹੜੀਆਂ ਹੁਣ ਤੱਕ ਇਹਨਾਂ ਨੇ ਖੰਡਿਤ ਕੀਤੀਆਂ?
ਸ਼ਨੀ ਮਹਾਰਾਜ ਜੀ ਦੀ ਇੱਕ ਮੂਰਤੀ ਖੰਡਿਤ ਹੈ ਔਰ ਸ਼ਿਵਾਲੇ ਦੇ ਵਿੱਚ ਸਾਰਾ ਸਮਾਨ ਉਥਲ ਪੁਥਲ ਕੀਤਾ ਹੋਇਆ ਔਰ ਹਨੂੰਮਾਨ ਜੀ ਦੀ ਮੂਰਤੀ ਦੇ ਉੱਪਰ ਜੋ ਕੁਝ ਚੜਾਵਾ ਚੜਿਆ ਸੀਗਾ, ਉਹ ਸਭ ਲੈ ਗਏ।
ਹਾਂ। ਕੀ ਲੱਗਦਾ ਕਿ ਇਹ ਚੋਰੀ ਦੇ ਇਰਾਦੇ ਨਾਲ ਆਏ ਸੀਗੇ ਜਾਂ ਜਿਹੜਾ ਆ ਕਿ Punjab ਦੇ ਵਿੱਚ ਜਿਹੜੇ ਲੋਕ ਅਮਨ ਸ਼ਾਂਤੀ ਨਾਲ ਰਹਿ ਰਹੇ ਨੇ ਉਹਨਾਂ ਦੇ ਅਮ, ਜਿਹੜਾ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਇਹ ਘਟਨਾ ਜਿਹੜੀ ਵਾਪਰੀ?
ਇਹ ਚੋਰੀ ਦਾ ਮਾਮਲਾ ਤਾਂ ਨਹੀਂ ਲੱਗ ਰਿਹਾ। ਜੇ ਚੋਰੀ ਦੇ ਮਾਮਲੇ 'ਚ ਹੋਵੇ ਤੇ ਮੂਰਤੀ ਨੂੰ ਖੰਡਿਤ ਨਹੀਂ ਕਰਨਾ ਚਾਹੀਦਾ।
ਹੂੰ
ਇਹ ਜਿਹੜਾ Punjab ਦਾ ਮਾਹੌਲ ਖਰਾਬ ਕਰਨ ਦੀ ਇਹ ਕੋਸ਼ਿਸ਼ ਹੈ।
ਠੀਕ। ਕੀ ਮੰਗ ਕਰ ਰਹੇ ਹੋ ਆਪਣੇ?
ਦੋਸ਼ੀਆਂ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਤੇ ਉਹਨਾਂ ਦੇ ਜੋ ਬਣਦੀ ਕਾਰਵਾਈ ਹੈ ਬੇਅਦਬੀ ਦੀ, ਉਹ ਕੀਤੀ ਜਾਵੇ।
ਹੂੰ।